ਸੰਭੂ ਅਤੇ ਖਨੌਰੀ ਬਾਰਡਰ ਨੂੰ ਹਰਿਆਣਾ ਤੇ ਕੇਂਦਰ ਸਰਕਾਰ ਤੇ ਕਿਸਾਨਾਂ ਨੂੰ ਖੋਲ੍ਹਣਾ ਚਾਹੀਦਾ ਹੈ। ਪੰਜਾਬ ਦਾ ਭਾਰੀ ਨੁਕਸਾਨ ਹੋ ਰਿਹਾ ਹੈ। ਇਹ ਗੱਲ ਸਮਾਣਾ ਦੇ ਵਿਖੇ ਆਰੀਆ ਸਮਾਜ ਵੱਲੋਂ 100 ਵਿੱਚ ਸ਼ਾਮਿਲ ਹੋਣ ਆਏ ਪਟਿਆਲਾ ਲੋਕ ਸਭਾ ਮੈਂਬਰ ਡਾਕਟਰ ਧਰਮਵੀਰ ਗਾਂਧੀ ਵੱਲੋਂ ਸਾਡੀ ਟੀਮ ਨਾਲ ਗੱਲਬਾਤ ਕਰਦੇ ਉਹਨਾਂ ਨੇ ਕਿਹਾ ਕਿ ਅੰਦੋਲਨ ਖਤਮ ਦਿੱਲੀ 'ਚ ਹੋਇਆ ਸੀ, ਕਿਸਾਨ ਉੱਠ ਕੇ ਆਏ ਸੀ, ਕਿਸਾਨਾਂ ਕੀ ਮੰਗਾਂ ਮਾਨੀਆਂ ਸੀ, ਉਹ ਲਾਗੂ ਕਰਨੀ ਚਾਹੀਦੀ ਹੈ। ਹਰਿਆਣਾ ਦੇ ਪੰਜਾਬ ਹਾਈ ਕੋਰਟ ਵੱਲੋਂ ਵੀ ਬਾਰਡਰ ਖੋਲ੍ਹਣ ਦੀ ਗੱਲ ਕਹੀ ਗਈ ਸੀ। ਪੰਜਾਬ ਦੇ ਬਾਰਡਰ ਖਾਸ ਤੌਰ ਤੇ ਜੋ ਦਿੱਲੀ ਜਾਂਦੇ ਹੈ, ਖੋਲ੍ਹੇ ਜਾਣੇ ਚਾਹੀਦੇ ਹੈ, ਕਿਉਂਕਿ ਪੰਜਾਬ ਦੇ ਆਰਥਿਕ ਹਾਲਾਤ, ਪੰਜਾਬ ਦਾ ਬਹੁਤ ਨੁਕਸਾਨ ਹੋ ਰਿਹਾ ਹੈ। ਇਸ ਮੁੱਦੇ ਨੂੰ ਮੈਂ ਕੱਲ ਲੋਕ ਸਭਾ ਦੇ ਵਿੱਚ ਉਠਾਵਾਂਗਾ, ਇਹ ਗੱਲ ਡਾਕਟਰ ਧਰਮਵੀਰ ਗਾਂਧੀ ਵੱਲੋਂ ਕਹੀ ਗਈ। ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੀ ਕੇਂਦਰ ਕੀ ਸਰਕਾਰ ਹੈ, ਵਪਾਰੀ ਘਰਾਣੇ ਦੇ ਔਰ ਜਿਹੜੇ ਅਮੀਰ ਘਰਾਣੇ ਹੈ, ਉਹਨਾਂ ਕੇ ਕਰਜ਼ੇ ਮਾਫ ਕਰ ਰਹੀ ਹੈ, ਲੇਕਿਨ ਕਿਸਾਨਾਂ ਦੀ ਜਿਹੜੀ ਮੰਗਾਂ ਹੈ, ਮੁੱਖ ਮੰਗਾਂ ਹੈ, ਕਰਜ਼ੇ ਹੈ, ਉਨ ਮੰਗਾਂ ਵਾਸਤੇ ਵੀ ਕੇਂਦਰ ਸਰਕਾਰ ਨੂੰ ਧਿਆਨ ਦੇਣ ਦੀ ਜ਼ਰੂਰਤ ਹੈ। ਇਸ ਸਮਾਗਮ ਦੇ ਵਿੱਚ ਇਸ ਸੰਸਥਾ ਦੇ ਪ੍ਰਧਾਨ ਯਸ਼ਪਾਲ ਸਿੰਗਲਾ, ਕਾਂਗਰਸ ਪਾਰਟੀ ਦੇ ਆਗੂ ਡਾਕਟਰ ਰਛਪਾਲ ਸਿੰਘ ਜੋੜਾ ਮਾਜਰਾ, ਉਦਯੋਗਪਤੀ ਰਮੇਸ਼ ਗਰਗ ਅਤੇ ਵੱਖ-ਵੱਖ ਸਮਾਜਿਕ ਸੰਸਥਾਵਾਂ ਦੇ ਮੈਂਬਰ ਵੀ ਸ਼ਾਮਿਲ ਹੋਏ। ਯੱਗ ਨਾਲ ਤੁਹਾਡਾ ਮਨ ਪਵਿੱਤਰ ਹੁੰਦਾ ਹੈ, ਸਾਡਾ ਵਾਤਾਵਰਣ ਸ਼ੁੱਧ ਹੁੰਦਾ ਹੈ, ਇਹ ਗੱਲ ਵੀ ਡਾਕਟਰ ਧਰਮਵੀਰ ਗਾਂਧੀ ਵੱਲੋਂ ਕਹੀ ਗਈ।
ਦੇਖੋ ਜੀ, ਇਹ ਧਰਮ ਕਾਰਜ ਜਿਹੜਾ ਹੈਗਾ ਹੈ, ਇਹ ਪ੍ਰਧਾਨ ਯਸ਼ਪਾਲ ਜੀ, ਡਾਕਟਰ ਸਾਹਿਬ ਰਮੇਸ਼ ਚੰਦ ਕੁਮਾਰ ਗਰਗ ਜੀ ਤੇ ਹੋਰ ਸਿੰਗਲਾ ਸਾਹਿਬ, ਇਹਨਾਂ ਸਾਰਿਆਂ ਦੇ ਉਦਮ ਨਾਲ ਇੱਕ ਮਹਾਯੱਗ ਕੀਤਾ ਜਾ ਰਿਹਾ ਹੈਗਾ ਹੈ। ਆਰਿਆ ਸਮਾਜ ਦੀ ਪਰੰਪਰਾ ਰਹੀ ਹੈ ਕਿ ਜਿੰਨੇ ਵੀ ਰੂੜੀਵਾਦੀ ਜੋ ਧਰਮ ਰੂਪ ਅਖਤਿਆਰ ਕਰ ਰਿਹਾ ਸੀਗਾ, ਉਸ ਵੇਲੇ ਮਹਰਸ਼ੀ ਦਇਆਨੰਦ ਸਰਸਵਤੀ ਜੀ ਨੇ ਤੇ ਬਹੁਤ ਹੀ ਇੱਕ ਇਨਕਲਾਬੀ ਕਦਮ ਚੁੱਕਿਆ। ਜਿੰਨੇ ਵਿਗਾੜ ਹਿੰਦੂ ਧਰਮ 'ਚ ਆਏ ਸੀਗੇ, ਉਸ ਤਰ੍ਹਾਂ ਤੋਂ ਜਿਹੜੀ ਕਰਮਕਾਂਡ ਜੋ ਵੱਧ ਗਿਆ ਸੀਗਾ, ਜੋ ਧਰਮ ਲੋਕਾਂ ਤੋਂ ਦੂਰ ਹੋ ਗਿਆ ਸੀਗਾ, ਉਸ ਨੂੰ ਧਰਮ ਨੂੰ ਲੋਕਾਂ 'ਚ ਮੁੜ ਸਥਾਪਿਤ ਕਰਨ ਵਾਸਤੇ ਜੋ ਆਰਿਆ ਸਮਾਜ ਦਾ ਗਠਨ ਹੋਇਆ ਔਰ ਆਰਿਆ ਸਮਾਜ ਨੇ ਆਧੁਨਿਕ ਵਿੱਦਿਆ, ਆਧੁਨਿਕ ਜਿਹੜਾ ਸੋਚ ਹੈਗਾ, ਉਹਦਾ ਜੋ ਨੀਂਹ ਪੱਥਰ ਹੈ ਹਿੰਦੁਸਤਾਨ 'ਚ, ਉਹ ਰੱਖਿਆ ਹੈਗਾ ਹੈ। ਅਸੀਂ ਚਾਹ ਰਹੇ ਹਾਂ ਕਿ ਕਿਸਾਨੀ ਨੂੰ ਜਿਹੜੀ ਹੈ, ਜਦੋਂ ਕਿਸਾਨ ਅੰਦੋਲਨ ਖਤਮ ਹੋਇਆ ਸੀਗਾ ਤਾਂ MSP ਦੀ ਕਾਨੂੰਨੀ ਗਰੰਟੀ ਦੀ ਯਕੀਨ ਦਹਾਨੀ ਨਾਲ ਖਤਮ ਹੋਇਆ ਸੀਗਾ। ਤਿੰਨ ਕਾਨੂੰਨ ਵਾਪਸ ਤਾਂ ਹੋਏ ਸੀਗੇ, ਪਰ ਨਾਲ ਅਗਲਾ ਸਟੈਪ ਸੀਗਾ ਇੱਕ ਕਮੇਟੀ ਬਣੂਗੀ, ਸਰਵਉੱਚ ਕਮੇਟੀ ਬਣੂਗੀ, ਜਿਹਦੇ 'ਚ ਕਿਸਾਨੀ ਨੂੰ MSP ਦੀ ਕਾਨੂੰਨੀ ਗਰੰਟੀ ਦਿੱਤੀ ਜਾਊਗੀ, ਜੋ ਪੈਦਾਵਾਰ ਕਰਦਾ ਉਹਦਾ ਵਾਜਬ ਮੁੱਲ ਮਿਲੂਗਾ ਹੈਗਾ। ਕੀ ਕਾਰਨ ਹੈ ਕਿ ਲਗਾਤਾਰ 70 ਸਾਲ ਹੱਡ ਭੰਨਵੀਂ ਕਿਰਤ ਕਰਨ ਦੇ ਬਾਵਜੂਦ ਕਿਸਾਨ ਕਰਜ਼ਾਈ ਹੈਗਾ, ਕਿਸਾਨ ਖੁਦਕੁਸ਼ੀਆਂ ਕਰ ਰਿਹਾ ਹੈਗਾ, ਕਿਸਾਨ ਬੇਚੈਨ ਹੈਗਾ ਹੈ, ਤਾਂ ਉਹਦੇ ਕਾਰਨ ਲੱਭੇ ਜਾਣੇ ਚਾਹੀਦੇ ਹੈਗੇ ਹੈ। ਇੰਡਸਟਰੀ ਵੱਧ ਫੁੱਲ ਰਹੀ ਹੈਗੀ ਹੈ, ਇੰਡਸਟਰੀ ਦੇ ਕਰਜ਼ੇ ਮਾਫ ਕੀਤੇ ਜਾ ਰਹੇ ਹੈ।
ਅੰਬਾਨੀਆਂ, ਅਡਾਨੀਆਂ ਤੇ ਕੁਝ ਹੋਰ ਸਨਅਤਕਾਰਾਂ ਦੇ 16 ਲੱਖ ਕਰੋੜ ਦਾ ਕਰਜ਼ਾ ਮਾਫ ਕੀਤਾ, ਜਦ ਕਿ ਸਾਰੇ ਹਿੰਦੁਸਤਾਨ ਦੀ ਕਿਸਾਨੀ ਦਾ ਕਰਜ਼ਾ ਜੋੜਿਆ ਜਾਵੇ ਤਾਂ 8 ਲੱਖ ਕਰੋੜ ਤੋਂ ਵੱਧ ਨਹੀਂ, ਸਾਰੀ ਕਿਸਾਨੀ ਕਰਜ਼ਾ ਮੁਕਤ ਹੋ ਸਕਦੀ ਸੀ। ਪਰ ਮੋਦੀ ਸਰਕਾਰ ਨੇ ਕੁਝ ਟੱਬਰ ਦਾ ਕਰਜ਼ਾ ਮਾਫ ਕੀਤਾ, ਨਾ ਕਿ ਸਾਰੇ ਦੇਸ਼ ਦੇ ਕਿਸਾਨਾਂ ਦਾ ਕਰਜ਼ਾ।
ਡਾਕਟਰ ਸਾਹਿਬ, ਜਿਹੜੇ ਬਾਰਡਰ ਬੰਦ ਹੈ, ਸੰਭੂ ਬਾਰਡਰ ਬੰਦ ਹੈ, ਖਨੌਰੀ ਬਾਰਡਰ ਬੰਦ ਹੈ, ਪੰਜਾਬ ਤੋਂ ਬਹੁਤ ਨੁਕਸਾਨ।
ਇਹ ਬਿਲਕੁਲ ਖੋਲ੍ਹਣੇ ਚਾਹੀਦੇ ਹੈਗੇ ਆ, ਕਿਸਾਨ ਜਥੇਬੰਦੀਆਂ ਨੂੰ ਵੀ ਔਰ ਸਰਕਾਰ ਨੂੰ ਵੀ ਔਰ ਕੋਰਟਾਂ ਨੂੰ ਵੀ। ਹਾਈ ਕੋਰਟ ਨੇ ਮਾੜਾ ਫੈਸਲਾ ਕੀਤਾ ਸੀ ਇਸ ਹੱਕ 'ਚ ਕਿ ਲੋਕਾਂ ਦੀ ਸੁਵਿਧਾ ਨੂੰ ਧਿਆਨ 'ਚ ਰੱਖ ਕੇ ਬਾਰਡਰ ਖੋਲ੍ਹਣ ਦਾ ਇੰਤਜ਼ਾਮ ਕੀਤਾ ਜਾਵੇ, ਪਰ ਸੁਪਰੀਮ ਕੋਰਟ ਨੇ ਫਿਰ ਉਸ ਵਿੱਚ ਪਿਛਲ ਮੋੜਾ ਕੱਟ ਕੇ ਵਾਰਤਾਲਾਪ ਦੀ ਗੱਲ ਕਰ ਦਿੱਤੀ, ਜਿਸ ਕਰਕੇ ਬਾਰਡਰ ਨਹੀਂ ਖੁੱਲਿਆ। ਹੁਣ ਕੇਂਦਰ 'ਚ ਭਾਜਪਾ ਦੀ ਸਰਕਾਰ ਹੈ, ਹਰਿਆਣੇ 'ਚ ਭਾਜਪਾ ਦੀ ਸਰਕਾਰ ਹੈ, ਕਿਸਾਨ ਜਥੇਬੰਦੀਆਂ ਨੇ ਤਿੰਨਾਂ ਨੂੰ ਬੈਠ ਕੇ ਇਹ ਬਾਰਡਰ ਖੋਲ੍ਹਣੇ ਚਾਹੀਦੇ ਹੈ। ਇਸ ਨਾਲ ਪੰਜਾਬ ਦਾ ਵਪਾਰ, ਪੰਜਾਬ ਦਾ ਕਾਰੋਬਾਰ, ਪੰਜਾਬ ਦੀ ਜਿਹੜੀ ਆਵਾਜਾਈ ਹੈਗੀ ਹੈ, ਹਜ਼ਾਰਾਂ ਲੋਕਾਂ ਨੇ ਦਿੱਲੀ ਜਾਣਾ ਹੁੰਦਾ, ਜਿੰਨੀ ਖੱਜਲ ਖੁਆਰੀ ਪਿਛਲੇ 1.5 ਸਾਲ ਤੋਂ ਹੋ ਰਹੀ ਹੈ ਉਹ ਨਾਕਾਬਲੇ ਬਰਦਾਸ਼ਤ ਹੈਗਾ। ਸਾਰੀਆਂ ਧਿਰਾਂ ਨੂੰ ਬੈਠ ਕੇ ਇਹ ਮਸਲਾ ਹੱਲ ਕਰਨਾ ਚਾਹੀਦਾ ਜੀ। ਮੈਂ ਸਵਾਲ ਪਾਇਆ ਹੋਇਆ ਜੀ, ਮੈਨੂੰ ਉਮੀਦ ਹੈ ਮੇਰਾ ਸਵਾਲ ਲੱਗੂਗਾ ਜੀ ਕਿ ਬਾਰਡਰ ਜਲਦੀ ਖੋਲ੍ਹੇ ਜਾਣ ਜੀ। ਹਾਲੇ ਤੱਕ 6 ਮਹੀਨੇ ਹੋਏ, ਜੂਨ 'ਚ ਹੋਇਆ ਸੀ, ਇਹ ਦਸੰਬਰ 'ਚ ਆਉਣਾ ਹੈਗਾ, ਸ਼ੁਰੂ ਹੋਣਾ, ਅੱਜ ਦਸੰਬਰ ਸ਼ੁਰੂ ਹੋਇਆ, 5 ਕੁ ਮਹੀਨੇ ਹੋਏ ਹੈਗੇ ਹੈ। ਤੇ ਜਿਹੜੀਆਂ ਸੜਕਾਂ ਨੇ ਜਾਂ ਹੋਰ ਇਨਫਰਾਸਟ੍ਰਕਚਰ ਹੈਗਾ ਹੈ, ਉਹ ਸਟੇਟ ਦਾ ਵਿਸ਼ਾ ਹੈਗਾ, ਰਾਜ ਦਾ ਵਿਸ਼ਾ ਹੈਗਾ। ਜੇ ਮੈਂ ਸਵਾਲ ਉੱਥੇ ਚੁੱਕਦਾ ਵੀ ਹੈਗਾ, ਉਹ ਕਹਿੰਦੇ ਰਾਜ ਸਰਕਾਰ ਨਾਲ ਗੱਲ ਕਰੋ। ਸੋ ਡੀਸੀ ਨਾਲ ਮੀਟਿੰਗ ਹੋਈ ਸੀਗੀ, ਹੋਣੀ ਹੈਗੀ ਹੁਣ ਜਲਦੀ ਹੋਈ। ਉਹ ਸਾਰੀਆਂ ਸੜਕਾਂ ਸਮਾਣੇ ਦੀਆਂ ਵੀ, ਸਾਰੇ ਹਲਕੇ ਦੀਆਂ ਮੈਂ ਲਿਸਟ ਬਣਾ ਲਈ ਹੈ, ਕਿਹੜੀਆਂ ਪ੍ਰਧਾਨ ਮੰਤਰੀ ਸੜਕ ਯੋਜਨਾ ਚ ਆਉਂਦੀਆਂ ਹੈਗੀਆਂ, ਕਿਹੜੀਆਂ ਮੰਡੀ ਬੋਰਡ ਚ ਆਉਂਦੀਆਂ ਹੈਗੀਆਂ, ਤੇ ਉਹਨਾਂ ਦੇ ਫੌਰੀ ਰਿਪੇਅਰ ਵਾਸਤੇ ਜਾਂ ਉਹਨਾਂ ਦੇ ਫੌਰੀ ਨਿਰਮਾਣ ਵਾਸਤੇ ਰਸਤਾ ਪੱਧਰਾ ਕੀਤਾ ਜਾ ਸਕੇ। ਤਾਂ ਸਰਕਾਰ ਤਾਂ ਤੁਹਾਨੂੰ ਪਤਾ ਹੀ ਹੈ ਕਿ ਜਿਵੇਂ ਜੋ ਝੋਨੇ ਦੀ ਬੇਕਦਰੀ ਹੋਈ ਹੈ, ਜਿੰਨੇ ਆੜ੍ਹਤੀਏ ਦੁਖੀ ਹੋਏ ਹੈ, ਜਿੰਨੇ ਸ਼ੈਲਰ ਮਾਲਕ ਦੁਖੀ ਹੋਏ ਹੈ, ਜਿੰਨੇ ਟਰਾਂਸਪੋਰਟਰ ਦੁਖੀ ਹੋਏ ਹੈ, ਜਿੰਨੀ ਲੇਬਰ ਯੂਨੀਅਨ ਦੁਖੀ ਹੋਈਆਂ, ਪਿਛਲੇ ਜੋ ਦੀ ਮੈਨੂੰ ਸੋਝੀ ਆਈ ਔਰ ਜਦੋਂ ਪੰਜਾਬ ਦਾ ਝੋਨਾ ਬੀਜਣਾ ਸ਼ੁਰੂ ਕੀਤਾ ਹੈਗਾ, ਇੰਨੀ ਦੁਰਦਸ਼ਾ ਕਦੀ ਨਹੀਂ ਹੋਈ ਕਿ ਦੁਸਹਿਰਾ ਵੀ ਮੰਡੀਆਂ, ਦੀਵਾਲੀ ਵੀ ਮੰਡੀਆਂ 'ਚ 2 ਮਹੀਨੇ ਲੰਬੀ ਪ੍ਰਕਿਰਿਆ ਚੱਲੀ ਹੈ। ਅਜੇ ਵੀ ਝੋਨੇ ਦੀ ਜਿਹੜੀ ਖਰੀਦ ਪ੍ਰਕਿਰਿਆ ਪੂਰੀ ਨਹੀਂ ਹੋਈ ਹੈਗੀ ਹੈ। ਕੇਂਦਰ ਸਰਕਾਰ ਨੇ ਸਟੋਰ ਨਹੀਂ ਖਾਲੀ ਕੀਤੇ। 1,86,000 ਮੀਟ੍ਰਿਕ ਟਨ ਝੋਨਾ ਜਿਹੜਾ ਸੀਗਾ ਪੰਜਾਬ ਦੀ ਮੰਡੀਆਂ ਸਟੋਰਾਂ 'ਚ ਪਿਆ ਰਿਹਾ, ਸ਼ੈਲਰਾਂ 'ਤੇ ਪਿਆ ਰਿਹਾ। ਸੋ ਇਸ ਕਰਕੇ ਲਿਫਟਿੰਗ ਨਹੀਂ ਹੋ ਰਹੀ, ਸੈਂਟਰ ਝੋਨਾ ਚੁੱਕ ਨਹੀਂ ਰਿਹਾ ਔਰ ਜਾਣਬੁੱਝ ਕੇ ਨਹੀਂ ਚੁੱਕਿਆ, ਕਿਉਂਕਿ ਸੈਂਟਰ ਪੰਜਾਬ ਨੂੰ ਸਬਕ ਸਿਖਾਉਣਾ ਚਾਹੁੰਦਾ ਹੈਗਾ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.